ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਮਨਦੀਪ ਕੌਰ, ਸਵਾਗਤ ਕਰਦੀ ਹਾਂ ਆਪਣੇ YouTube channel ਦਾ ROYAL COLLECTION GURDASPUR ਤੇ। ਇਸ ਚੈਨਲ ਤੇ ਵੇਖਦੇ ਹੋ ਤੁਸੀਂ ਲੇਡੀ ਸੂਟਾਂ ਦੀ ਬਹੁਤ ਸਾਰੀ ਵੈਰਾਈਟੀ। ਨਵੀਂ ਨਵੀਂ ਵੈਰਾਈਟੀ ਨੂੰ ਦੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓਜ਼ ਨੂੰ ਲਾਈਕ ਸ਼ੇਅਰ ਕਰਿਆ ਕਰੋ। ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੈ ਕਿ ਸਾਡੇ ਚੈਨਲ ਤੇ ਹਰ ਮੰਥ ਦੇ ਲਾਸਟ ਵਿੱਚ ਇੱਕ ਬਹੁਤ ਪਿਆਰਾ ਜਿਹਾ ਗਿਫਟ ਨਿਕਲਦਾ ਹੈ। ਅਪ੍ਰੈਲ ਦੇ ਮੰਥ ਵਿੱਚ ਇੱਕ ਸੂਟ ਦਾ ਗਿਫਟ ਨਿਕਲਿਆ ਸੀ। ਜਿਹੜੇ ਵਿਊਅਰ ਸਾਡੀ ਸਪੋਰਟ ਕਰਦੇ ਨੇ, ਜਿਹੜੇ ਸਾਡੇ ਲੌਂਗ ਵੀਡੀਓ ਤੇ ਕਮੈਂਟ ਕਰਦੇ ਨੇ, ਪਲੱਸ ਸਾਡੀ ਲਾਈਵ ਦੇ ਵਿੱਚ ਆਉਂਦੇ ਨੇ, ਤੇ ਇਸ ਮੰਥ ਜਿਹੜਾ ਅਸੀਂ ਕੱਢਾਂਗੇ ਤਿੰਨ ਸੂਟਸ ਦਾ ਗਿਫਟ, ਠੀਕ ਹੈ ਜੀ, ਤਿੰਨ ਸੂਟਸ ਦਾ ਗਿਫਟ ਕੱਢਾਂਗੇ। ਬਹੁਤ ਪਿਆਰੇ ਪਿਆਰੇ ਸੂਟ ਹੋਣਗੇ। ਇਸ ਤਰ੍ਹਾਂ ਹੀ ਜਿਹੜਾ ਹੈ ਚੈਨਲ ਨੂੰ ਸਬਸਕ੍ਰਾਈਬ ਕਰਦੇ ਰਹੋ, ਵੀਡੀਓਜ਼ ਨੂੰ ਲਾਈਕ ਸ਼ੇਅਰ ਕਰਦੇ ਰਹੋ, ਠੀਕ ਹੈ ਜੀ। ਕਰਦੇ ਹਾਂ ਸਟਾਰਟ ਅੱਜ ਦੀ ਕਲੈਕਸ਼ਨ। ਬਹੁਤ ਹੀ ਪਿਆਰੀ ਜੀ ਕਲੈਕਸ਼ਨ ਹੋਏਗੀ ਅੱਜ ਦੀ। ਸਭ ਤੋਂ ਪਹਿਲੇ jaipuri style ਦਾ ਸੂਟ ਹੋਏਗਾ, ਬਹੁਤ ਪਿਆਰਾ। ਬਾਰਡਰ ਲਾਈਨ ਚੈੱਕ ਕਰੋ ਇੱਕ ਵਾਰੀ, ਬਹੁਤ ਪਿਆਰੀ ਪ੍ਰਿੰਟਿੰਗ ਹੋਏਗੀ, ਪ੍ਰਿੰਸ ਪ੍ਰਿੰਸਿਸ ਵਾਲੀ ਜਿਹੜੀ ਉਹ ਪ੍ਰਿੰਟਿੰਗ ਮਿਲੇਗੀ ਬਾਰਡਰ ਲਾਈਨ ਤੇ। ਇਸ ਤਰ੍ਹਾਂ ਹੀ ਤੁਹਾਨੂੰ ਬਾਜੂ ਦੀ ਫਿਨਿਸ਼ਿੰਗ ਮਿਲੇਗੀ। ਪੂਰਾ jaipuri style ਦਾ ਜਿਹੜਾ ਆ ਉਹ ਸੂਟ ਹੋਏਗਾ, ਪ੍ਰਿੰਟ ਸਾਰਾ jaipuri style ਦਾ ਹੋਏਗਾ, ਨਾਲ ਆਏਗੀ ਨੈਕ ਲਾਈਨ। ਬਹੁਤ ਪਿਆਰਾ ਸੂਟ ਆ, ਇੱਕਦਮ ਰਾਇਲ ਲੁੱਕ ਦਾ, ਗੁੱਡ ਲੁਕਿੰਗ ਜਿਹੜਾ ਇਹ ਸੂਟ ਹੋਏਗਾ, ਇੱਕਦਮ ਡਿਫਰੈਂਟ ਲੁੱਕ ਦਾ ਸੂਟ ਹੋਏਗਾ। ਨਾਲ ਆਏਗਾ ਪਿਓਰ ਦਾ ਦੁਪੱਟਾ, ਇੱਕਦਮ pure cotton ਦਾ ਸੂਟ ਹੋਏਗਾ। ਵਿਦਆਊਟ ਲਾਈਨਿੰਗ ਤੁਸੀਂ ਸਟਿਚ ਕਰਾ ਸਕਦੇ ਹੋ। ਦੇਖ ਸਕਦੇ ਹੋ ਕਿ ਇਸ ਦੇ ਵਿੱਚ ਤੁਹਾਨੂੰ ਕੋਈ ਵੀ ਲਾਈਨਿੰਗ ਦੀ ਜਿਹੜੀ ਉਹ ਲੋੜ ਨਹੀਂ ਹੋਏਗੀ, ਠੀਕ ਹੈ ਜੀ। ਇਸ ਤਰ੍ਹਾਂ ਹੀ ਬੈਕ ਤੇ ਪ੍ਰਿੰਟਿੰਗ ਮਿਲੇਗੀ, ਬੈਕ ਤੇ ਵੀ ਮਿਲੇਗੀ, ਫਰੰਟ ਲਾਈਨ ਤੇ ਵੀ ਪ੍ਰਿੰਟਿੰਗ ਮਿਲੇਗੀ। ਬਹੁਤ ਸੋਹਣਾ ਸੂਟ ਆ। ਸਭ ਤੋਂ ਪਹਿਲੇ ਆਏਗਾ ਬਲੈਕ ਕਲਰ। ਸੂਟ ਦੀ ਲੁੱਕ ਚੈੱਕ ਕਰੋ, ਬਹੁਤ ਸੋਹਣਾ ਸੂਟ ਆ, ਠੀਕ ਹੈ ਜੀ। ਕਲਰ ਆਪਸ਼ਨ ਜਿਹੜੀ ਉਹ ਤੁਹਾਨੂੰ ਕਾਫੀ ਮਿਲ ਜਾਏਗੀ, ਇਸ ਦੇ ਵਿੱਚ ਬ੍ਰਾਈਟ ਕਲਰਸ ਆਉਣਗੇ। ਸੱਤ ਅੱਠ ਇੱਕ ਚਾਰ ਤਿੰਨ ਪੰਜ ਦੋ ਅੱਠ ਦੋ ਦੋ ਸਾਡਾ ਬੁਕਿੰਗ ਨੰਬਰ ਆ। ਇਸ ਨੰਬਰ ਤੇ ਤੁਸੀਂ ਪਿਕ ਸੈਂਡ ਕਰਨੀ ਆ ਵਿਦ ਰੇਟ। ਅਗਲਾ ਕਲਰ ਆਏਗਾ ਰੈੱਡ ਕਲਰ, ਠੀਕ ਹੈ ਜੀ। ਨੈਕਸਟ ਕਲਰ ਰੈੱਡ ਕਲਰ ਆਏਗਾ। ਪ੍ਰਿੰਟਡ ਸ਼ਰਟ ਹੋਏਗੀ, ਨਾਲ ਪ੍ਰਿੰਟਡ ਹੀ ਬਾਟਮ ਹੋਏਗੀ, ਠੀਕ ਹੈ ਜੀ। ਇਸ ਤਰ੍ਹਾਂ ਪ੍ਰਿੰਟਡ ਬਾਟਮ ਮਿਲੇਗੀ, ਪੀਕਕ ਵਾਲੀ, ਅੰਬੀਆਂ ਦੇ ਡਿਜ਼ਾਈਨ ਵਾਲੀ ਆਏਗੀ ਬਾਟਮ। ਨਾਲ ਆਏਗਾ ਪ੍ਰਿੰਟ ਦੁਪੱਟਾ, ਬਹੁਤ ਸੋਹਣਾ ਦੁਪੱਟਾ ਆ। ਟੂ ਸਾਈਡਡ ਇੱਕਦਮ ਲੰਮੀ ਚੌੜੀ ਇਸ ਤਰ੍ਹਾਂ ਤੁਹਾਨੂੰ ਵੇਲ ਮਿਲੇਗੀ ਜਿਹੜੀ ਬਾਰਡਰ ਲਾਈਨ ਤੇ ਹੈ। ਬਹੁਤ ਪਿਆਰਾ ਦੁਪੱਟਾ ਹੋਏਗਾ, ਸੂਟ ਇੱਕਦਮ ਐਲੀਗੈਂਟ ਹੋਏਗਾ। ਕਲਰ ਤੁਸੀਂ ਚੈੱਕ ਕਰਦੇ ਜਾਣਾ ਆ, ਬਹੁਤ ਸੋਹਣੇ ਹੋਣਗੇ। ਅਗਲਾ ਆਏਗਾ ਮਜੰਟਾ ਰਾਣੀ ਸ਼ੇਡ ਵਿੱਚ ਸੂਟ, ਬਹੁਤ ਸੋਹਣਾ ਜਿਹਾ ਸੂਟ ਹੈ। ਕਲਰ ਤੁਸੀਂ ਚੈੱਕ ਕਰਦੇ ਜਾਓ। ਪ੍ਰਿੰਟਿੰਗ ਸੇਮ ਹੀ ਆਏਗੀ, ਨੈਕ ਲਾਈਨ ਆਏਗੀ, ਬਾਰਡਰ ਲਾਈਨ ਆਏਗੀ ਤੇ ਨਾਲ ਆਏਗੀ ਬਾਜੂ, ਠੀਕ ਹੈ। ਬੈਕ ਤੇ ਵੀ ਸੇਮ ਪ੍ਰਿੰਟਿੰਗ ਮਿਲੇਗੀ, ਨਾਲ ਬਾਟਮ ਜਿਹੜਾ ਆ ਉਹ ਤੁਹਾਨੂੰ ਮਿਲੇਗਾ ਬਹੁਤ ਪਿਆਰਾ। ਸੇਮ ਟੋਨ ਹੀ ਹੋਏਗੀ ਬਾਟਮ ਦੀ, ਬਸ ਕਲਰ ਦੀ ਡਿਫਰੈਂਸ ਆਏਗਾ ਇਸ ਦੇ ਵਿੱਚ। ਨਾਲ ਆਏਗਾ ਪ੍ਰਿੰਟਡ ਦੁਪੱਟਾ, ਪਿਓਰ ਦਾ ਦੁਪੱਟਾ ਹੋਏਗਾ, ਇੱਕਦਮ ਐਲੀਗੈਂਟ ਤੇ ਇੱਕਦਮ ਡਿਫਰੈਂਟ ਜਿਹੀ ਲੁੱਕ ਵਾਲੇ ਸੂਟ ਹੋਣਗੇ, jaipuri style ਦੇ ਹੋਣਗੇ ਸੂਟ। ਕਲਰ ਤੁਸੀਂ ਚੈੱਕ ਕਰਦੇ ਜਾਣਾ ਆ, ਬਹੁਤ ਪਿਆਰੇ ਕਲਰ ਹੋਣਗੇ। ਮਜੰਟਾ ਰਾਣੀ ਸ਼ੇਡ ਆਏਗਾ। ਉਸ ਤੋਂ ਅਗਲਾ ਆਏਗਾ ਗ੍ਰੀਨ ਕਲਰ, ਠੀਕ ਹੈ, ਬੋਟਲ ਗ੍ਰੀਨ ਕਲਰ ਹੋਏਗਾ, ਬਹੁਤ ਸੋਹਣਾ ਕਲਰ ਆ, ਚੈੱਕ ਕਰੋ, ਬਹੁਤ ਪਿਆਰੀ ਜੀ ਆਏਗੀ ਪ੍ਰਿੰਟਿੰਗ।
ਐਵੇਂ ਨੈਕ ਲਾਈਨ ਆਏਗੀ, ਪੂਰੀ ਪ੍ਰਿੰਸ ਪ੍ਰਿੰਸੈਸ ਵਾਲੀ ਨੈਕ ਲਾਈਨ ਆਏਗੀ, ਬਾਰਡਰ ਲਾਈਨ ਆਏਗੀ, ਬਾਜੂ ਤੇ ਸੇਮ ਪ੍ਰਿੰਟਿੰਗ ਵਾਲਾ ਬਾਰਡਰ ਮਿਲੇਗਾ, ਬੈਕ ਤੇ ਮਿਲੇਗਾ, ਨਾਲ ਆਏਗਾ ਪ੍ਰਿੰਟਡ ਬਾਟਮ। ਠੀਕ ਹੈ ਜੀ, ਇਹ ਥੋੜਾ ਲੈਮਨ ਸ਼ੇਡ ਦਾ ਬੇਸ ਹੋਏਗਾ, ਉੱਪਰ ਪ੍ਰਿੰਟਿੰਗ ਬਹੁਤ ਪਿਆਰੀ ਹੋਈ ਆ। ਨਾਲ ਆਏਗਾ ਪ੍ਰਿੰਟਡ ਦੁਪੱਟਾ, ਇੱਕਦਮ ਪੂਰਾ ਸਟਾਈਲਿਸ਼ ਦੁਪੱਟਾ ਮਿਲੇਗਾ, ਪਿਓਰ ਦਾ ਦੁਪੱਟਾ ਹੋਏਗਾ। ਸ਼ੰਕਰ ਪ੍ਰਿੰਟਸ ਦੇ ਵਾਲੇ ਸੂਟ ਹੋਣਗੇ ਜੀ, ਠੀਕ ਹੈ, ਸਾਰੇ ਹੀ ਸ਼ੰਕਰ ਪ੍ਰਿੰਟਸ ਦੇ ਸੂਟ ਆ, ਇੱਕਦਮ ਲਾਜਵਾਬ ਪ੍ਰਿੰਟਿੰਗ ਹੁੰਦੀ ਹੈ ਇਹਨਾਂ ਦੀ ਤੇ ਪ੍ਰਿੰਟ ਬਹੁਤ ਪਿਆਰੇ ਰਹਿੰਦੇ ਆ, ਸੂਟ ਦੇ ਕਲਰ ਬਹੁਤ ਸੋਹਣੇ ਰਹਿੰਦੇ ਆ। ਅਗਲੇ ਆਉਣਗੇ ਇਸ ਤਰ੍ਹਾਂ ਬੁਟੀਕ ਸਟਾਈਲ ਸੂਟ ਮਿਲਣਗੇ, ਡਬਲ ਪੈਨਲਿੰਗ ਆਏਗੀ ਫਰੰਟ ਲਾਈਨ ਤੇ। ਸਭ ਤੋਂ ਪਹਿਲਾਂ ਵਾਈਨ ਕਲਰ ਦਾ ਸੂਟ ਹੈ, ਇਹ ਪ੍ਰਗਤੀ ਬ੍ਰਾਂਡ ਦੇ ਸੂਟ ਹੋਣਗੇ, ਠੀਕ ਹੈ ਜੀ, ਤੇ ਬਾਰਡਰ ਲਾਈਨ ਵੀ ਪੂਰੀ ਲੈਸਿਸ ਦੇ ਨਾਲ ਫਿਨਿਸ਼ ਮਿਲੇਗੀ। ਚੈੱਕ ਕਰਦੇ ਜਾਣਾ ਹੈ, ਬਹੁਤ ਪਿਆਰਾ। ਨਾਲ ਆਏਗਾ ਕੋਟਾ ਦਾ ਦੁਪੱਟਾ, ਕੋਟਾ ਦਾ ਦੁਪੱਟਾ ਆਏਗਾ, ਫੋਰ ਸਾਈਡਡ ਇੱਕਦਮ ਸਕਿਨ ਟੋਨ ਦੀ ਲੈਸ ਮਿਲੇਗੀ, ਪੂਰੀ ਫਿਨਿਸ਼ਿੰਗ ਵਾਲਾ ਸੂਟ ਮਿਲੇਗਾ। ਰੇਟ ਇਹ ਵਾਲੇ ਸੂਟਸ ਦਾ ਹੋਏਗਾ ਗਿਆਰਾਂ ਸੌ ਪਚਾਨਵੇਂ, ਠੀਕ ਹੈ, ਗਿਆਰਾਂ ਸੌ ਪਚਾਨਵੇਂ, ਗਿਆਰਾਂ ਸੌ ਪਚਾਨਵੇਂ ਸੂਟਸ ਦਾ ਰੇਟ ਹੋਏਗਾ। ਕਲਰ ਤੁਸੀਂ ਚੈੱਕ ਕਰਦੇ ਜਾਓ। ਅਗਲਾ ਆਏਗਾ ਬਹੁਤ ਸੋਹਣਾ ਮੋਰ ਪੰਖੀਆ ਕਲਰ, ਮੋਰ ਪੰਖੀਆ ਸ਼ੇਡ ਆਏਗੀ, ਡਬਲ ਪੈਨਲਿੰਗ, ਜਿਵੇਂ ਕਿ ਹੁਣ ਲੈਸਿਸ ਦਾ ਕਾਫੀ ਟ੍ਰੈਂਡ ਚੱਲਦਾ ਪਿਆ ਆ। ਪ੍ਰਿੰਟ ਸੂਟਸ ਦੇ ਉੱਪਰ ਸੇਮ ਪ੍ਰਿੰਟਿੰਗ ਤੇ ਸੇਮ ਹੀ ਡਿਜ਼ਾਈਨਿੰਗ ਤੁਹਾਨੂੰ ਮਿਲੇਗੀ ਐਜ਼ it is. ਨਾਲ ਪਲੇਨ ਦੁਪੱਟਾ ਆਏਗਾ, ਕੋਟਾ ਦਾ ਦੁਪੱਟਾ ਆਏਗਾ, ਪੂਰੀ ਲੈਸ ਦੇ ਨਾਲ ਫਿਨਿਸ਼ਿੰਗ ਮਿਲੇਗੀ ਇਸ ਦੇ ਵਿੱਚ ਵੀ। ਅਗਲਾ ਬਲੈਕ ਕਲਰ ਹੋਏਗਾ, ਠੀਕ ਹੈ ਜੀ, ਅਗਲਾ ਹੋਏਗਾ ਬਲੈਕ ਕਲਰ। ਬਾਰਡਰ ਲਾਈਨ ਬਹੁਤ ਸੋਹਣੀ ਬਣੀ ਆ ਲੈਸਿਸ ਦੇ ਨਾਲ ਤੇ ਇਸ ਤਰ੍ਹਾਂ ਜਿਹੜੀ ਹੈ ਤੁਹਾਨੂੰ ਪੈਨਲਿੰਗ ਮਿਲੇਗੀ long length wise. Black colour ਦੇ ਉੱਪਰ ਸਕਿਨ ਟੋਨ, ਰੈੱਡ ਟੋਨ ਦੀ ਪ੍ਰਿੰਟਿੰਗ ਆਏਗੀ, ਚੈੱਕ ਕਰਦੇ ਜਾਓ, ਠੀਕ ਹੈ ਜੀ। ਇਸ ਦੇ ਵਿੱਚ ਤੁਹਾਨੂੰ ਪੰਜ ਕਲਰ ਮਿਲਣਗੇ, ਠੀਕ ਹੈ, ਪੰਜ ਕਲਰ ਆਪਸ਼ਨ ਹੋਏਗੀ। ਅਗਰ ਤੁਸੀਂ ਜਲਦੀ ਆਰਡਰ ਕਰ ਲੈਂਦੇ ਹੋ ਤੇ ਤੁਹਾਨੂੰ ਕਲਰ ਆਪਸ਼ਨ ਕਾਫੀ ਮਿਲ ਜੇਗੀ। ਨਾਲ ਆਏਗਾ ਬਲੈਕ ਕਲਰ ਦਾ ਕੋਟਾ ਦਾ ਦੁਪੱਟਾ, ਲੈਸਿਸ ਦੇ ਨਾਲ ਫਿਨਿਸ਼ ਮਿਲੇਗਾ, ਬਹੁਤ ਸੋਹਣਾ ਸੂਟ ਆ। ਸਿਰਫ ਗਿਆਰਾਂ ਸੌ ਪਚਾਨਵੇਂ ਦਾ ਸੂਟ ਮਿਲੇਗਾ, ਕਲਰ ਬਹੁਤ ਪਿਆਰੇ ਆਉਣਗੇ। ਨੈਕਸਟ ਆਏਗਾ ਰੈੱਡ ਕਲਰ, ਬੇਸ ਰੈੱਡ ਹੋਏਗਾ, ਸਕਿਨ ਟੋਨ ਆਏਗੀ, ਬਲੂ ਕਲਰ ਆਏਗਾ ਉੱਪਰ ਪ੍ਰਿੰਟਿੰਗ ਦੇ ਵਿੱਚ। ਇੱਕਦਮ ਲਾਜਵਾਬ ਜਿਹਾ ਸੂਟ ਆ, ਕਲਰ ਬਹੁਤ ਸੋਹਣੇ ਆ, ਇਸ ਤਰ੍ਹਾਂ ਬੁਟੀਕ ਸਟਾਈਲ ਮਿਲਣਗੇ। ਗਿਆਰਾਂ ਸੌ ਪਚਾਨਵੇਂ। ਕੋਟੇ ਦੇ ਦੁਪੱਟੇ ਆਏ ਨੇ ਨਾਲ, ਬਹੁਤ ਸੋਹਣੇ ਜਿਹੇ ਲੁੱਕ ਹੁੰਦੀ ਹੈ ਇਹ ਵਾਲੇ ਸੂਟਸ ਦੀ। ਇਹਨਾਂ ਨੂੰ ਤੁਸੀਂ ਸ਼ਾਰਟ ਸ਼ਰਟ ਵੀ ਬਣਾ ਸਕਦੇ ਹੋ, ਲੌਂਗ ਸ਼ਰਟ ਵੀ ਬਣਾ ਸਕਦੇ ਹੋ, ਪਲਾਜ਼ੋ ਸੂਟ ਬਣਾ ਸਕਦੇ ਹੋ, ਸਲਵਾਰ ਸੂਟ ਬਣਾ ਸਕਦੇ ਹੋ। ਇਹ ਤੁਹਾਨੂੰ ਆਲ ਓਵਰ ਜਿਹੜਾ ਹੈ ਨਾ ਪ੍ਰਿੰਟ ਮਿਲੇਗਾ, ਠੀਕ ਹੈ, ਪ੍ਰਿੰਟ ਸੂਟ ਆਲ ਓਵਰ ਮਿਲੇਗਾ। ਫਰੰਟ ਲਾਈਨ ਤੇ ਲੈਸਿਸ ਦੇ ਨਾਲ ਪੂਰੀ ਫਿਨਿਸ਼ਿੰਗ ਮਿਲੇਗੀ, ਡਬਲ ਪੈਨਲਿੰਗ ਮਿਲੇਗੀ, ਬਾਰਡਰ ਲਾਈਨ ਮਿਲੇਗੀ, ਬਲੂ ਕਲਰ ਆਏ, ਲਾਸਟ ਵਾਲਾ ਬਲੂ ਕਲਰ ਹੋਏਗਾ, ਇਸ ਦੇ ਵਿੱਚ ਸਕਿਨ ਟੋਨ ਤੇ ਰੈੱਡ ਟੋਨ ਦੀ ਹੋਈ ਆ ਫਿਨਿਸ਼ਿੰਗ, ਠੀਕ ਹੈ ਜੀ। ਨਾਲ ਆਏਗਾ ਕੋਟਾ ਦਾ ਦੁਪੱਟਾ। ਬਹੁਤ ਸੋਹਣੇ ਸੋਹਣੇ ਸੂਟ ਨੇ, ਕਲਰ ਬਹੁਤ ਸੋਹਣੇ ਆ। ਤੁਸੀਂ ਆਪਣੇ ਚੋਇਸ ਦੇ ਅਕੋਰਡਿੰਗ ਕੋਈ ਵੀ ਸੂਟ ਕਲਰ ਮੰਗਵਾ ਸਕਦੇ ਹੋ। ਸੱਤ ਅੱਠ ਇੱਕ ਚਾਰ ਤਿੰਨ ਪੰਜ ਦੋ ਅੱਠ ਦੋ ਦੋ ਤੇ ਤੁਸੀਂ ਪਿਕ ਸੈਂਡ ਕਰਨੀ ਆ ਵਿਦ ਰੇਟ, ਠੀਕ ਹੈ ਜੀ, ਪਿਕ ਸੈਂਡ ਕਰਨੀ ਆ ਵਿਦ ਰੇਟ, ਠੀਕ ਹੈ ਜੀ। ਜਿਸ ਤਰ੍ਹਾਂ ਕਿ ਤੁਹਾਨੂੰ ਪਹਿਲੇ ਵੀ ਦੱਸਿਆ ਹੈ ਕਿ ਮਈ ਦੇ ਲਾਸਟ ਵਿੱਚ ਅਸੀਂ ਕੱਢਾਂਗੇ ਤਿੰਨ ਸੂਟਾਂ ਦਾ ਗਿਫਟ, ਠੀਕ ਹੈ ਜੀ, ਤਿੰਨ ਸੂਟਾਂ ਦਾ ਗਿਫਟ ਕੱਢਾਂਗੇ ਉਹ ਵਾਲੇ ਵੀਵਰਸ ਵਾਸਤੇ ਜਿਹੜੇ ਸਾਨੂੰ ਸਾਰੇ ਹੀ ਮੰਥ ਸਪੋਰਟ ਕਰਨਗੇ। ਸਾਡੀ ਲੌਂਗ ਵੀਡੀਓ ਤੇ ਤੁਸੀਂ ਕਮੈਂਟ ਕਰਨਾ ਹੈ, ਪਲੱਸ ਸਾਡੀ ਲਾਈਵ ਦੇ ਵਿੱਚ ਆਉਣਾ ਹੈ, ਠੀਕ ਹੈ ਜੀ। ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓਸ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।